ਆਮ ਆਦਮੀ ਪਾਰਟੀ ਦੀ ਕਿਵੇਂ ਦੇਖਦੇ ਹੋਗੇ ਜਿਸ ਤਰ੍ਹਾਂ ਦੇ ਨਾਲ ਕੇਜਰੀਵਾਲ ਸਾਹਿਬ ਵੀ ਅੰਦਰ ਹੋ ਗਏ ਤੇ ਉਸ ਤੋਂ ਬਾਅਦ ਪੱਟਸਾ ਬਾਹਰ ਆ ਹੀ ਲਗੇ ਤੇ ਹੁਣ ਜਿਹੜੀਆਂ ਚਰਚਾਾਂ ਮਾਰੀਆਂ ਨੇ ਸੋਸ਼ਲ ਮੀਡੀਆ ਤੇ ਕਾਫੀ ਹੋ ਰਹੀ ਹੈ ਜਿਵੇਂ ਰਾਘਵ ਛੱਡਾ ਸਾਹਿਬ ਵੀ ਬੀਜੇਪੀ ਨੂੰ ਜੁਆਇਨ ਕਰ ਸਕਦੇ ਨੇ। ਦੇਖੋ ਕਹਾਣੀ ਇਹ ਆ ਕਿ ਮੈਂ ਮੈਂ ਕਦੀ ਕਿਸੇ ਕਿਸੇ ਦੀ ਗ੍ਰਿਫਤਾਰੀ ਤੇ ਖੁਸ਼ੀ ਨਹੀਂ ਜ਼ਾਹਰ ਕੀਤੀ। ਪਰੰਤੂ ਅਰਵਿੰਦ ਕੇਜਰੀਵਾਲ ਤੇ ਜਿਹੜਾ ਇਹਨਾਂ ਦਾ ਟੋਲਾ ਹੈ ਨਾ ਪੰਜਾਬ ਦੇ ਵਿੱਚ ਵੀ ਇਹ ਜਦੋਂ ਇਲਜ਼ਾਮ ਲਗਾਉਂਦੇ ਨੇ ਨਾ ਮੋਦੀ ਤੇ ਬੀਜੇਪੀ ਤੇ ਈਡੀ ਦਾ ਦੁਰਉਪਯੋਗ ਤੇ ਤੇ ਸੀਬੀਆਈ ਦੇ ਦੁਰਉਪਯੋਗ ਤੇ ਇਹ ਆ ਆਪਣੀ ਕਰਤੂਤ ਭੁੱਲ ਜਾਂਦੇ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਬਿਲਕੁਲ ਉਹਦੋਂ ਤੋਂ ਵੱਧ ਪੰਜਾਬ ਪੁਲਿਸ ਦਾ ਦੁਰਉਪਯੋਗ ਕਰਕੇ ਆਪਣੇ ਪੋਲਿਟਿਕਲ ਸਿਆਸੀ ਅ ਵਿਰੋਧੀਆਂ ਨੂੰ ਬਹੁਤ ਜਬਰਟਾਇਆ ਤੁਹਾਡੇ ਸਾਹਮਣੇ ਮੈਂ ਖੜਾ ਮੇਰੇ ਤੇ ਐਨਡੀਪੀਐਸ ਦਾ ਕੇਸ 9 ਸਾਲ ਪੁਰਾਣਾ ਹੁਣ ਅਤੀਸ਼ੀ ਰੋਜ਼ ਰੁੰਦੀ ਆ ਕਿ 2 ਸਾਲ ਪੁਰਾਣਾ ਹੈ ਉਹਨਾਂ ਕੇ ਪਾਸ ਕੋਈ ਸਬੂਤ ਨਹੀਂ ਹੈ ਉਹਨੂੰ ਝੂਠੇ ਕੇਸ ਵਿੱਚ ਪਸਾਇਆ ਜਾ ਰਿਹਾ ਤਾਂ ਤੁਸੀਂ ਖੈਰੇ ਨਾਲ ਕੀ ਕੀਤਾ ਸੀਗਾ ਔਰ ਉਹ ਕੇਸ ਜਦੋਂ 2017 ਚ ਮੇਰੇ ਤੇ ਬਣਿਆ ਵਾ ਪਹਿਲੀ ਵਾਰੀ ਸਮਨ ਕੀਤਾ ਗਿਆ ਅਦਾਲਤ ਵੱਲੋਂ ભગવંતમાન ઓફિશિયલી ઓન રેકોર્ડ આ ઓ કહે ਰਿਹਾ ਵਾ ਕਿ થેરੇ ਨਾਲ બડી બેનસાફી ਹੋ ਰਹੀ ਧੱਕਾ ਹੋ ਰਿਹਾ ਸਰਕਾਰ વિંਡੇટા ਕਰ ਰਹੀ હે ਤੇ મેં પાર્લામેન્ટ ਚ ਗੱਲ ઉઠાઉંગા ਉਸੇ કેસ ਚ ਮੈਨੂੰ ਇમ્પ્લિકેટ ਕਰਤਾ ਔਰ 4 જાન્યુઆરી 2024 ਨੂੰ ਜਦੋਂ ਮੈਨੂੰ ਹਾਈ ਕੋਰਟ ਨੇ বেল ਦਿੱਤੀ ਆ ਇਸ ਐਨਡੀਪੀਐਸ ਕੇਸ ਵਿੱਚ ਸੁਭાનપુર પોલીસ સ્ટેશન ਚ ઉਦਨ 3 ਵਜੇ ਤੜਕੇ ਇੱਕ ਅਟਰਲੀ ਝੂਠਾ ਮੁਕਦਮਾ ਹੋਰ ਦਰਜ ਕੀਤਾ ਗਿਆ ਤਾਂ ਕਿ ਸੇ ਮੈਨੂੰ ਇਹ ਕੇਜਰੀਵਾਲ ਅਤੀਸ਼ੀ ਸੌਰਭ ਭਗਵੰਤ ਨੂੰ પૂછਣਾ ਚਾਹਣਾ ਕਿ ਤੁਹਾਡੇ ਤੇ ਬੀਜੇਪੀ ਚ ਅੰਤਰ ਕੀ ਆ ਇਹ ਤੁਸੀਂ ਉੱਥੇ ਸ਼ੋਰ ਮਚਾਉਨੇ ਕਿ ਜੀ ਬੀਜੇਪੀ ਨੇ ਮੀਡੀਆ ਹਾਈਜੈਕ ਕਰ ਲਿਆ ਕੀ ਪੰਜਾਬ ਦੇ ਵਿੱਚ ਮੀਡੀਆ ਹਾਈਜੈਕ ਭਗਵਾਨ ਦੀ ਸਰਕਾਰ ਨੇ ਨਹੀਂ ਕੀਤਾ ਸੋ ਦੇਰਫੋਰ ਦੂਸਰੇ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੇ ਗਰੇਵਾਨ ਚਾਕੋ ਤਾਈਓ ਮੈਂ ਸਾਦਾ ਜਿਹਾ ਸ਼ਬਦ ਵਰਤਿਆ ਸੀਗਾ ਕਿ ਜੋ ਬੀਜੋਗੇ ਉਹੀ ਵੱਡੋਗੇ ਕਿਸੇ ਲਈ ਟੋਆ ਪਟੋਗੇ ਉਹਦੇ ਡਿੱਗੋਗੇ ਕੇਜਰੀਵਾਲ ਉਸੇ ਟੋਏ ਵਿੱਚ ਜਾ ਕੇ ਡਿੱਗਿਆ ਹੁਣ ਰੋਂਦੇ ਨੇ ਕਿ ਸਾਢੇ 4 ਕਿਲੋ ਭਾਰ ਘਾਟ ਗਈ ਲੈ ਤਾਂ ਦੇਨੀ ਦਾਸ ਹੋਏ ਨੇ ਮੈਨੂੰ ਤੁਸੀਂ 4 ਮਹੀਨੇ ਇੱਕ ਬਿਲਕੁਲ ਬਿਨਾਂ ਵਜ੍ਹਾ ਇਕੱਲਾ ਮੈਨੂੰ ਨਹੀਂ ਤੂੰ ਦਰਜਾ ਨਾ ਬੰਦੇ ਤੁਸੀਂ ਪੋਲਿਟਿਕਲ ਆਪੋਨੈਂਟਸ ਪੰਜਾਬ ਪੁਲਿਸ ਕੋਈ ਮਾੜਾ ਟਵੀਟ ਵੀ ਕਰ ਦੇ ਦਿੱਲੀ ਚੱਕਣ ਜਾਂਦੀ ਏ ਉਸ ਨੂੰ ਕੇਜਰੀਵਾਲ ਦੇ ਖਿਲਾਫ ਟਵੀਟ ਹੋ ਜੇ ਇੱਕ ਵਿਚਾਰਾ ਯੂਟਿਊਬਰ ਸੀਗਾ ਉਹਨੇ ਕੋਈ ਜੰਮੂ ਦਾ ਰਹਿਣ ਵਾਲਾ ਉਸਨੇ ਕੋਈ लवली ਯੂਨੀਵਰਸਿਟੀ ਦੇ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਐਮਪੀ ਹੈ ਉਹਦੇ ਖਿਲਾਫ ਕੋਈ ਇੱਕ ਵੀਡੀਓ ਪਾਤੀ ਅਬਾਊਟ लवली ਯੂਨੀਵਰਸਿਟੀ ਦੇ ਵਿੱਚ ਜੋ ਕੁਝ ਹੋ ਰਿਹਾ ਸੀਗਾ ਉਹਨੂੰ ਜੰਮੂ ਚੱਕਣ ਗਈ ਹੈ ਪੁਲਿਸ ਤੇ ਔਰ ਇੱਥੇ ਭਾਨੇ ਸਿੱਧੂ ਦੇ ਖਿਲਾਫ ਚਾਰ ਮੁਕਦਮੇ ਠੀਕ ਹੈ ਤੁਸੀਂ ਅਗਰ ਕੋਈ ਕਰਪਸ਼ਨ ਕਰਦਾ ਯੂ ਹੈਵ ਦਾ ਰਾਈਟ ਟੂ ਇਨਵੈਸਟੀਗੇਟ ਬਟ ਇਨ ਦਾ ਨੇਮ ਆਫ ਇਨਵੈਸਟੀਗੇਟਿੰਗ ਕ腐ਪਸ਼ਨ ਇਹਨਾਂ ਨੇ ਬਹੁਤ ਅਨਿਆਇ ਕੀਤਾ ਲੋਕਾਂ ਦੇ ਨਾਲ ਉਹਦਾ ਹੀ ਖਮਿਆਜ਼ਾ ਹੁਣ ਦਿੱਲੀ ਦੇ ਵਿੱਚ ਭੁਗਤ ਰਹੇ ਨੇ ਰਾਗਵ ਚੱਡਾ ਦੇਖੋ ਕਿੰਨਾ ਸ਼ੋਰ ਮਚਾਉਂਦੇ ਸੀ ਕਿਹੋ ਜੀਆਂ ਗੱਲਾਂ ਕਰਦੇ ਸੀ ਹੁਣ ਡਰਦਾ ਲੰਡਨ ਤੋਂ ਨਹੀਂ ਆ ਰਿਹਾ ਵਾਪਸ ਔਰ ਜਿਹੜਾ ਇਹ ਕਹਿ ਰਹੇ ਨੇ ਕਿ ਸੀਬੀਆਈ ਤੇ ਈਡੀ ਪ੍ਰੈਸ਼ਰ ਡਾਲ ਕੇ ਹਮਾਰੋ ਕੋ ਪਾਰਟੀ ਤਬਦੀਲ ਕਰਨਾ ਚਾਹਤੀ ਹੈ ਆਪਰੇਸ਼ਨ ਲੋਟਸ ਇਹਨਾਂ ਨੇ ਸਾਡੇ ਚੱਬੇਵਾਲ ਨਾਲ ਕੀ ਕੀਤਾ ਰਾਜਕੁਮਾਰ ਚੱਬੇਵਾਲ ਸਟੋਰੀ will come out later ਰਾਜਕੁਮਾਰ ਚੱਬੇਵਾਲ ਹੈਜ਼ ਬੀਨ ਆਰਮ ਟਵਿਸਟਿਡ ਉਹਨੂੰ ਇੱਕ ਵਿਜੀਲੈਂਸੀ ਇਨਕੁਆਇਰੀ ਰਿਪੋਰਟ ਫਰਜੀ ਜੀ ਦਿਖਾ ਕੇ ਕਹਿੰਦੇ ਵੀ ਕਿੱਦਾਂ ਕਰਨੀ ਆ ਜੇਲ੍ਹ ਜਾਣਾ ਕਿ ਸਾਡੇ ਨਾਲ ਆਉਣਾ ਹੁਣ ਹਰ شریف ਆਦਮੀ ਜਿਹਦੇ ਘਰ ਔਰਤਾਂ ਨੇ ਬੱਚੇ ਨੇ ਹੀ ਡਸਨਟ ਵਾਂਟ ਟੂ ਬੀ ਡ੍ਰੈਗਡ ਇਨਟੂ ਯੂ ਨੋ ਥੀਸ ਫਿਲਟੀ ਕੇਸਸ ਐਂਡ ਸੈਂਟ ਟੂ ਜੇਲ੍ਹ ਫਾਰ ਮੰਥਸ ਐਂਡ ਮੰਥਸ ਟੁਗੇਦਰ ਉਹ ਵਿਚਾਰਾ ਉਧਰ ਚਲੇ ਗਿਆ ਵਾ ਇਹ ਇਹਨਾਂ ਨੇ ਕੋਈ ਕਸਰ ਨਹੀਂ ਚ ਮਤਲਬ ਆਈ ਵਾਂਟ ਓਨਲੀ ਸੀ ਡਾਕਟਰ ਗਾਂਧੀ ਨੇ ਬੜਾ ਅੱਛਾ ਨਾਮ ਰੱਖਿਆ ਸੀ ਕਹਿੰਦੇ ਅਰਵਿੰਦ ਕੇਜਰੀਵਾਲ ਛੋਟਾ ਮੋਦੀ ਆ ਔਰ ਭਾਰਤ ਦੀ ਰਾਜਨੀਤੀ ਵਿੱਚ ਛੋਟਾ ਮੋਦੀ ਉਹ ਸਾਬਤ ਹੋ ਰਿਹਾ ਵਾ ਸਰ ਮੋ ਲੀਡਰ ਅਤਲਾਤਲੀ ਕਰ ਰਹੇ ਨੇ ਕਿ ਏਡੀ ਦੇ ਦਰਦ ਕਰ ਰਹੇ ਨੇ ਕਿਸੇ ਨਹੀਂ ਦੇਖੋ ਡਿਫੈਕਸ਼ਨ ਜਿਹੜੀ ਹੈ ਨਾ ਜੀ ਮੇਰਾ ਮੰਨਣਾ ਵਾ ਕਿ ਡਿਫੈਕਸ਼ਨ ਕਿਸੇ ਕਾਰਨ ਨਾ ਹੋਵੇ ਨਾ ਤਾਂ ਲੋਕੀ ਉਹਨੂੰ ਹਜਮ ਕਰਦੇ ਨੇ ਹੁਣ ਤਾਂ ਇੱਕ ਫੈਸ਼ਨ ਬਣਾ ਲਿਆ ਵਾ ਕਿ ਰਾਤ ਨੂੰ ਸੁੱਤੇ ਅਸੀਂ ਫਰਜ਼ ਕਰੋ ਬੋਕਰ ਚਾਂ ਤੇ ਸਵੇਰੇ ਉੱਠੇ ਅਸੀਂ ਫੁੱਲ ਚਾਂ ਜਾਂ ਰਾਤ ਨੂੰ ਸੁੱਤੇ ਅਸੀਂ ਕਾਂਗਰਸ ਵਿੱਚ ਆ ਤੇ ਸਵੇਰੇ ਉੱਠੇ ਅਸੀਂ ਬੋਕਰ ਚਾਂ ਸੋ ਦਿਸ ਇਜ਼ ਅਨਐਕਸੈਪਟੇਬਲ ਔਰ ਡਿਫੈਕਟਰਸ ਨੂੰ ਇਸ ਇਲੈਕਸ਼ਨ ਵਿੱਚ ਮੇਰੇ ਹਿਸਾਬ ਨਾਲ ਪੰਜਾਬ ਘਟੋ ਘਟ ਮੈਂ ਕਹਿ ਸਕਦਾ ਕਿ ਕਰਾਰੀ ਹਾਰ ਦੇਣਗੇ ਲੋਕੀ ਤੁਸੀਂ ਤੁਹਾਡੇ ਸਾਹਮਣੇ ਸਾਰੇ ਨਤੀਜੇ ਚਾਰ ਜੂਨ ਨੂੰ ਆ ਜਾਣਗੇ ਸਾਬਾ ਸਾਬਾ ਜਿਹੜਾ ਪਾਰਟੀ ਦੇ ਵੱਲੋਂ ਤੁਹਾਨੂੰ ਹਰੀ ਝੰਡੀ ਦਿੱਤੀ ਗਈ ਹੈ ਸੰਗਰੂਰ ਕੋਲ ਚਰਚਾ ਮਾਰੀ ਦੇਖੋ ਇਸ ਤਰ੍ਹਾਂ ਵਾਂ ਕਿ ਮੈਂ ਕਿਸੇ ਵੀ ਸੀਟ ਤੇ ਅਪਲਾਈ ਨਹੀਂ ਕੀਤਾ ਔਰ ਜਦੋਂ ਮੈਂ ਜੇਲ੍ਹ ਗਿਆ ਕਿਉਂਕਿ ਮੈਨੂੰ ਲੱਗਦਾ ਹੈ ਇਸ ਅਗਰ ਕੱਲ ਨੂੰ ਮੈਨੂੰ ਪਾਰਟੀ ਸੰਗਰੂਰ ਲੜਨ ਵਾਸਤੇ ਕਹਿੰਦੀ ਉਹਦੇ ਭਗਵੰਤ ਦਾ ਆਪਣਾ ਯੋਗਦਾਨ ਉਹਨੇ ਮੈਨੂੰ ਫਸਾਇਆ ਕੇਸ ਉਹਨੇ ਮੈਨੂੰ ਕੀ ਕਹਿੰਦੇ ਹਮਦਰਦੀ ਦਵਾਈ ਆਪਣੇ ਵੱਲੋਂ ਤਾਂ ਉਹ ਬਦਲਾਖੋਰੀ ਕਰ ਰਿਹਾ ਸੀ ਗੱਲ ਨਾਟ ਰਿਅਲਾਈਜ਼ਿੰਗ ਉਹ ਕਾਲਪੁਰ ਕਵਾਹਿਗੁਰੂ ਬਹੁਤ ਬਿਆਨਤਾ ਈਸ਼ਵਰ ਅੱਲਾ ਉਹ ਮੈਨੂੰ ਲੋਕਾਂ ਦੇ ਕਚੇਰੀ ਵਿੱਚ ਮੈਨੂੰ ਹਮਦਰਦੀ ਔਰ ਆ ਆਪ ਹੀ ਮੈਨੂੰ ਆ ਆਪਣੇ ਮੋਰੇ ਲਿਆ ਕੇ ਖੜਾ ਕਰ ਲਿਆ ਵਾ ਮੈਂ ਕਿਸੇ ਚੁਣੌਤੀ ਤੋਂ ਜ਼ਿੰਦਗੀ 'ਚ ਨਹੀਂ ਭੱਜਾ ਅੱਜ ਤੱਕ ਪਰ ਇਹ ਫੈਸਲਾ ਪਾਰਟੀ ਦੀ ਲੀਡਰਸ਼ਿਪ ਨੇ ਕਰਨਾ ਅਗਰ ਉਹ ਕਹਿਣਗੇ ਕਿਸੇ ਵੀ ਸੀਟ ਦੇ ਉੱਤੇ ਅਗਰ ਉਹ ਕਹਿਣਗੇ ਕਿ ਘਰ ਬੈਤ ਕੈਂਪੇਨ ਕਰਨਾ ਮੈਂ ਉਹ ਵੀ ਕਰੂੰਗਾ ਅਗਰ ਉਹ ਕਹਿਣਗੇ ਕਿ ਤੈਨੂੰ ਕਿਸੇ ਸੀਟ ਦੇ ਉੱਤੇ ਲੜਨਾ ਪਵੇਗਾ ਮੈਂ ਜਿੰਦਾ ਪਹਿਲਾਂ ਕਿ ਮੈਂ ਨੱਟਦਾ ਨਹੀਂਗਾ ਤੇ ਮੈਂ ਉਸ ਚੁਣੌਤੀ ਨੂੰ ਸਵੀਕਾਰ ਕਰੂੰਗਾ ਪਰ ਇਸ ਕੈਂਪੇਨ 'ਚ ਮੈਂ ਇੱਕ ਗੱਲ ਕਹਿਣਾ ਚਾਹਣਾ ਬੜੇ ਇੰਪੋਰਟੈਂਟਲੀ ਇਹ ਇਹ ਬਦਲਾਵ ਦੇ ਖਿਲਾਫ ਜਿਹੜਾ ਇਹਨਾਂ ਨੇ ਜੋ ਇੱਕ ਝੂਠਾ ਨਾਰਾ ਦਿੱਤਾ ਸੀ ਪੰਜਾਬ 'ਚ ਔਰ ਉਹਦੀ ਆੜ ਵਿੱਚ ਇਹਨਾਂ ਨੇ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਅਨਿਆਇ ਕੀਤਾ ਇਨਜਸਟਿਸ ਕੀਤਾ ਉਹਦਾ ਹਿਸਾਬ ਦਾ ਲੈਣ ਉਹਦੇ ਉਸ ਹਿਸਾਬ ਲੈਣ ਦਾ ਮੌਕਾ ਹੁਣ ਲੋਕ ਸਭਾ ਦੀ ਇਲੈਕਸ਼ਨ ਵਿੱਚ ਕੀਤਾ ਜਾਵੇਗਾ